ਜਿਹੜਾ ਵੀਰ ਮਨੁੱਖਤਾ ਦੀ ਸੇਵਾ ਵਾਲਾ ਨਾ, ਗੁਰਪ੍ਰੀਤ ਵੀਰ, ਦੇਖ ਲਓ ਜੀ, ਜਿੰਨੀ ਉਹ ਸੇਵਾ ਕਰਦਾ ਵਾ, ਕਿਹੜਾ ਕਹਿ ਦੂਗਾ ਵੀ ਉਹਨੂੰ ਬਿਰਧ ਆਸ਼ਰਮ? ਮੈਂ ਨਹੀਂ ਕਹਿੰਦੀ ਉਹਨੂੰ ਮਨੁੱਖਤਾ ਦੀ ਸੇਵਾ, ਉਹ ਤਾਂ ਇੱਕ ਰੱਬ ਦੀ ਸੇਵਾ ਵਾਲਾ ਕੰਮ ਆ। ਮੈਂ ਕਹਿੰਦੀ ਇੰਨੇ ਦੁਖੀਆਂ ਨੂੰ ਲਿਆ ਕੇ ਇੰਨੀ ਉਹਨਾਂ ਦੀ ਸੇਵਾ ਕਰਦਾ, ਇੰਨੀ ਤਾਂ ਕੋਈ ਆਪਦਿਆਂ ਦੀ ਨਹੀਂ ਕਰਦਾ। ਮੈਨੂੰ ਤਾਂ ਉਹ ਲੱਗਦਾ ਹੀ ਨਹੀਂ ਗਾ ਵੀ ਹਾਂ ਵੀ ਇਹ ਜਿਵੇਂ ਕਹਿੰਦੇ ਆਸ਼ਰਮ ਆ। ਇੰਨੇ ਸੋਹਣੇ ਉਹਨਾਂ ਦੇ ਕੱਪੜੇ ਪਾ ਕੇ ਰੱਖਦਾ, ਇੰਨੀ ਉਹਨਾਂ ਦੀ ਕੇਅਰ ਕਰਦਾ, ਇੰਨੀ ਤਾਂ ਕੋਈ ਆਪਦਿਆਂ ਦੀ ਨਹੀਂ ਕਰਦਾ। ਜਿਉਂਦਾ ਵਸਦਾ ਰਹੇ ਮੇਰਾ ਵੀਰ, ਉਹਨੂੰ ਲੰਬੀਆਂ ਉਮਰਾਂ ਬਖਸ਼ੇ ਵਾਹਿਗੁਰੂ। ਇੰਨੇ ਇੰਨੀਆਂ ਅਸੀਸਾਂ ਲੈਂਦਾ, ਇੰਨੇ ਕੋਹੜ ਵਾਂਗੂ ਉਹਨਾਂ ਨੂੰ ਕੀੜਿਆਂ ਦੇ ਵਿੱਚੋਂ ਕੱਢ ਕੇ ਉਹਨਾਂ ਨੂੰ ਵਧੀਆ ਜ਼ਿੰਦਗੀ ਦਿੰਦਾ, ਖੁਸ਼ ਜ਼ਿੰਦਗੀ ਜਿਉਂਦੇ ਆ, ਉਹਨਾਂ ਦੀ ਅਸੀਸਾਂ ਲੱਗਦੇ। ਇੱਕ ਕਿਸਮ ਦਾ ਜਿਹੜੇ ਉਹਨਾਂ ਨੂੰ ਲਿਆਉਂਦਾ ਇੰਨੇ ਦੁਖੀਆਂ ਨੂੰ, ਇੱਕ ਕਿਸਮ ਦਾ ਰੱਬ ਆ ਉਹਨਾਂ ਦੀ ਖਾਤਰ ਤਾਂ, ਉਹ ਰੱਬ ਹੀ ਆ ਉਹ ਉਹਨਾਂ ਦੀ ਖਾਤਰ, ਜਿਹਨਾਂ ਨੂੰ ਇੰਨੇ ਦੁਖੀਆਂ ਨੂੰ ਇੰਨੀ ਐਸ਼ ਦੀ ਜ਼ਿੰਦਗੀ ਜਿਉਣ ਨੂੰ ਮਿਲ ਜਾਂਦੀ ਆ। ਨਹੀਂ ਕਿਹੜਾ ਪੁੱਛਦਾ ਜੀ ਕਿਸੇ ਨੂੰ। ਇਸ ਕਰਕੇ ਮੇਰੇ ਵੀਰ ਨੂੰ ਵੱਧ ਤੋਂ ਵੱਧ ਨਾ, ਜਿਵੇਂ ਕਹਿੰਦੇ ਹੁੰਦੇ ਆ, ਅਸੀਸਾਂ ਦਿਆ ਕਰੋ ਤੁਸੀਂ ਬਈ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇੰਨੇ ਦੁਖੀਆਂ ਦੀ ਸੇਵਾ ਕਰਦਾ ਉਹ। ਠੀਕ ਹੈ ਜੀ।